ਜਾ ਰਿਹਾ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਇਹ ਸਾਡੇ ਜਿਹੜੇ ਹਰਿਆਣੇ ਦੇ ਭਾਈਚਾਰਾ। ਕਿੱਦਾਂ ਲੱਗਦਾ ਜੀ ਤੁਸੀਂ?
ਕੈਥਲ ਤੋਂ ਜੀ।
ਕੈਥਲ ਤੋਂ।
ਕੈਥਲ, ਹਿਸਾਰ, ਰੋਹਤਕ, ਪਾਣੀਪਤ, ਸੋਨੀਪਤ, ਸਾਰੇ ਡਿਸਟ੍ਰਿਕਾਂ ਦੇ ਜਿਤਨੇ ਵੀ ਆਗੂ ਨੇਤਾ, ਲੜਾਕੇ ਨੇਤਾ ਸਾਰੇ ਪਹੁੰਚ ਚੁੱਕੇ हैं।
ਜੀ।
और ਜਦੋਂ ਵੀ ਕੋਈ ਜ਼ਰੂਰਤ ਪੜੇਗੀ, ਸਭ ਜਿੰਨੇ ਵੀ ਬੁਲਾਵਾਂਗੇ, ਚਾਹੇ ਹਰਿਆਣਾ ਹਰਿਆਣਾ ਜਾਮ ਕਰਨਾ ਹੈ, ਕੁਝ ਵੀ ਕੋ ਆਦੇਸ਼ ਦੇਂਗੇ, ਬਿਲਕੁਲ ਤਿਆਰ ਹਾਂ।
ਸਭ ਇਕਜੁੱਟ ਹੈ ਜੀ। ਇਹ ਦੇਖੋ ਜੀ, ਇਹ ਨਾ ਕਿਸਾਨ ਵੀਰ ਕਹਿ ਰਹੇ ਆ ਕਿ ਹਰਿਆਣਾ, ਪੂਰਾ ਹਰਿਆਣਾ ਪੰਜਾਬ ਦੇ ਨਾਲ ਹੈ। ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ।
ਡੱਲੇਵਾਲ ਸਾਹਿਬ ਕਿਹਦੇ ਵਾਸਤੇ ਬੈਠੇ? ਸਾਡੇ ਵਾਸਤੇ ਬੈਠੇ ਹੈ, ਪੂਰਾ ਹਿੰਦੁਸਤਾਨ ਦੇ ਕਮੇਰਾ ਵਰਗ ਵਾਸਤੇ ਬੈਠੇ ਹੈ। ਜਿਹੜੀ ਬਾਰਾਂ ਮੰਗੇ ਹੈ, ਅਗਰ ਉਹ ਲਾਗੂ ਹੋ ਗਈ ਤਾਂ ਸਭ ਨੇ ਫਾਇਦਾ ਹੋਣਾ। ਆਪਣੀ ਨਸਲ, ਫਸਲ, ਜਲ, ਜੰਗਲ ਔਰ ਜ਼ਮੀਨ, ਬਾਰਾਂ ਮੰਗਾਂ ਵਾਸਤੇ ਬੈਠੇ ਹੋ। ਕਿਹਦੇ ਵਾਸਤੇ ਬੈਠੇ? ਸਾਡੇ ਵਾਸਤੇ ਬੈਠੇ ਹੈ।
ਬਾਕੀ ਇਹ ਚੀਜ਼ ਤਾਂ ਜੀ ਆਪਾਂ ਤਾਂ ਭਰਾ ਭਰਾ ਹੈ ਸਾਰੇ।
ਬਿਲਕੁਲ ਭਰਾ ਹੈ। ਸਾਰੀ ਰਿਸ਼ਤੇਦਾਰੀ ਹਮਾਰੀ।
ਪੰਜਾਬ ਤੇ ਹਰਿਆਣਾ ਤੇ ਪੰਜਾਬ ਭਰਾ।
ਪੰਜਾਬ में, ਹਰਿਆਣਾ में, ਪੰਜਾਬ ਦੀ ਰਿਸ਼ਤੇਦਾਰੀ ਹੈ। ਮੇਰਾ ਗੋਤ ਗਿੱਲ ਹੈ, ਪੰਜਾਬ में ਸਾਰੇ ਗਿੱਲ ਹੈ, ਢਿੱਲੋਂ ਵੀ ਹੈ, ਵਿਰਕੀ ਵੀ ਹੈ, ਸਾਰੇ ਭਰਾ।
ਇਹ ਤੇ ਸਾਨੂੰ ਜਿਹੜਾ ਇਹ ਕਹਿ ਲਓ ਦੋ ਭਰਾਵਾਂ ਨੂੰ ਹਨਾ ਵੰਡਿਆ ਜਾਂਦਾ ਕਿਸੇ ਨਾ ਕਿਸੇ ਨਾ ਜੀ, ਰਾਜਨੀਤੀ ਹੁੰਦੀ ਰਹਿੰਦੀ ਹੈ ਨਾ ਜੀ।
ਅਸੀਂ ਨਹੀਂ ਵੰਡੇ।
ਜੀ।
ਇਹ ਤਾਂ ਰਾਜਨੀਤੀ ਵਾਲੇ ਵੰਡਾ ਹੈ।